ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ ਸੱਜਣੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਸੱਜਣੋ ਪੱਟੀ। ਪੰਜ ਛੇ ਪਸ਼ੂ ਆ ਇਸ ਫਾਰਮ ਤੇ, ਠੀਕ ਆ ਜੀ। ਆ ਗਈਆਂ ਪੰਜ ਵਹਿੜਾਂ ਤੇ ਇੱਕ ਜਿਹੜੀ ਮੈਂਹ ਤੋਕੜ ਗੱਭਣ। ਰੇਟ ਜਾਇਜ਼ ਹੀ ਹੋਣਗੇ ਬਾਈ ਦੇ, ਗੋਪੀ ਦੇ। ਡਿਟੇਲ ਸਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ, ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ। ਜਿਹੜਾ ਕੋਈ ਲਾਸਟ ਵਾਲਾ ਪੀਸ ਆ ਪੰਜ ਛੇ ਹਜ਼ਾਰ ਰੁਪਈਏ ਦੇ ਵਿੱਚ ਦਵਾਂਗੇ। ਚੌਦਾਂ ਪੰਦਰਾਂ ਹਜ਼ਾਰ ਵਾਲਾ ਵੀ ਭਾਅ ਹੈਗਾ ਏ, ਵੀਹ ਵਾਲਾ ਵੀ ਹੈਗਾ ਏ ਤੇ ਪੰਜਾਹ ਸੱਠ ਵਾਲਾ ਵੀ ਆ। ਸਾਰੇ ਭਾਅ ਨੇ ਜਾਇਜ਼ ਜਾਇਜ਼ ਤੋਂ ਜਾਇਜ਼। ਆਓ ਕਰੀਏ ਗੱਲਬਾਤ ਬਾਈ ਗੋਪੀ ਨਾਲ, ਪੁੱਛੀਏ ਕਿੱਦਾਂ ਦੇ ਰਹਿਣਗੇ ਰੇਟ। ਬਾਈ ਗੁਰਪ੍ਰੀਤ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ ਭਰਾ, ਠੀਕ ਏ?
ਵਧੀਆ ਵਧੀਆ, ਨਜ਼ਾਰੇ ਚੜ੍ਹਦੀ ਕਲਾ, ਪੂਰੇ ਪੂਰੇ ਫੁੱਲ।
ਆਨੰਦ ਵੱਜੇ ਆ, ਨਵਾਂ ਫਾਰਮ ਦਿੰਦਾ ਨਜ਼ਾਰੇ ਪੂਰੇ,
ਮੈਂ ਨਾ ਬੜੀ ਕਿਰਪਾ ਬਾਬੇ ਦੀਪ ਸਿੰਘ ਦੀ।
ਪਸ਼ੂ ਵੀ ਚੰਗੇ ਸੌਖੇ ਹਨਾ, ਪੱਖੇ ਪੁੱਖੇ ਚੱਲ ਰਹੇ ਆ, ਕਿਆ ਬਾਤ ਹੈ ਹਨਾ ਬਿਲਕੁਲ ਹੀ।
ਹਾਂਜੀ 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 ਹਾਂਜੀ
ਤੇ ਇਹ ਆ ਭਾਵੇਂ ਨਾਲ ਵੀ ਝਰਨੇ ਮਰਨੇ ਵੀ ਤੂੰ ਰੱਖੇ ਆ ਤੇ ਪਾਣੀ ਵੀ ਖੁਰਲੀ ਦੇ ਵਿੱਚ ਹੀ ਲਾਇਆ ਹਨਾ ਬਿਲਕੁਲ।
ਹਾਂਜੀ ਵਿੱਚ ਹੀ ਲਾਇਆ। ਹਾਂਜੀ ਹਾਂਜੀ ਹਾਂਜੀ।
ਇਹਨੂੰ ਮੈਂ ਕਰ ਹਾਂ
ਬੜੀ ਮੌਜ ਹੈ ਜੀ ਸੰਧੂ ਸਾਹਿਬ।
ਸੱਜਣੋ, ਉਹ ਸਾਹਮਣੇ ਜਿਹੜਾ ਪਿਆਲਾ ਜਿਹਾ ਏ, ਹਾਂ ਉਹ ਦੇਖੋ, ਉਹ ਪਿਆਲੇ ਜੇ ਖੁਰਲੀਆਂ ਬਣਾਈਆਂ ਦੇ ਵਿੱਚ ਹੀ ਵਾਧੂ ਪਾਣੀ ਆ।
ਇਹ ਜਿੰਨਾ ਪਾਣੀ ਕੱਢੀ ਗਏ ਓਨਾ ਹੀ ਤੁਰਿਆ ਆਉਣਾ,
ਮੂੰਹ ਉਹ ਗਾਂ ਪੀਂਦੀ ਪਈ ਆ, ਮੂੰਹ ਡਬੋ ਕੇ ਜਿਵੇਂ ਉੱਥੋਂ ਹੀ ਪਸ਼ੂ ਜਿਹੜਾ ਮਰਜ਼ੀ ਪਾਣੀ ਪੀਤੀ ਜਾਵੇ, ਉਹ ਭਰੇ ਰਹਿਣੇ, ਜਿੰਨਾ ਪੀਤੀ ਜਾਊ ਓਨਾ ਹੀ ਤੁਰਿਆ ਆਉਣਾ ਪਿੱਛੋਂ ਆਟੋਮੈਟਿਕ ਹਨਾ।
ਓਨਾ ਹੀ ਤੁਰਿਆ ਆਉਣਾ। ਹਾਂਜੀ ਹਾਂਜੀ ਹਾਂਜੀ।
ਹਾਂ, ਛੇ ਪਸ਼ੂ ਅੱਜ।
ਬੜੀ ਮੌਜ ਹੈ ਜੀ ਇਹਦੀ। ਹਾਂ, ਛੇ।
ਐਡਰੈਸ ਨੋਟ ਕਰੀਏ,
ਹਾਂਜੀ, ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
Mobile number.
ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਠੀਕ ਆ, ਸ਼ੁਰੂਆਤ ਕਰੀਏ ਮੈਂ ਤੋਂ।
ਹਾਂਜੀ। ਮੈਂ ਤਾਂ ਸਾਢੇ ਛੇ ਮਹੀਨਿਆਂ ਦੀ ਗੱਭਣ ਜੇ, ਤੀਜੇ ਸੂਏ ਹੁਣ।
ਕਿੰਨਵਾਂ ਸੂਆ? ਤੀਜੇ ਸੂਏ,
ਹਾਂਜੀ, ਚੌਥੇ ਦੀ ਗਾੜੀ ਸੂਊਗੀ ਤੇ ਪੰਜ ਕਿਲੋ ਦੋਵੇਂ ਵੇਲੇ ਮਿਲਦੀ ਹੈ।
ਦੋਵੇਂ ਟਾਈਮ ਪੱਕਾ ਪੰਜ ਕਿਲੋ।
ਦੋਵੇਂ ਟਾਈਮ, ਦੋਵੇਂ ਟਾਈਮ ਪੱਕਾ ਪੰਜ ਕਿਲੋ। ਹੁਣੇ ਚੈੱਕ ਕੀਤੀ ਦਸ ਮਿੰਟ ਹੋਏ ਲਫਾਫਾ ਥੱਲੇ ਕੀਤਾ।
ਠੀਕ ਹੈ, ਚੈੱਕ ਪਾਸ ਹੋ ਗਿਆ ਨਾ?
ਸਾਢੇ ਛੇ ਮਹੀਨਿਆਂ ਦੀ ਪੱਕੀ ਆਪਣੀ ਗਾਰੰਟੀ।
ਓਕੇ, ਤੋਰੋ।
ਹਾਂਜੀ ਹਾਂਜੀ
ਲਓ ਸੱਜਣੋ, ਸਾਢੇ ਛੇ ਮਹੀਨਿਆਂ ਦੀ ਸੂਆ, ਕੋਈ ਤੀਜਾ ਲਾ ਲੇ ਹਨਾ, ਕੋਈ ਚੌਥਾ ਲਾ ਲੇ।
ਹਾਂ ਸਰ। ਹਾਂਜੀ, ਚੌਥੇ ਦੀ ਗਾਂ, ਵੱਡੀ ਮੈਂ ਖੁੱਲੀ,
ਹਾਂ, ਮੈਂ ਵੱਡੀ ਆ, ਤੋਰਾ ਫੇਰਾ ਬਹੁਤ ਚੰਗਾ ਲੱਗਾ ਮੈਂ ਇਹਨੂੰ, ਤੁਸੀਂ ਆਪ ਵੇਖ ਸਕਦੇ ਜੀ। ਲਓ ਜੀ,
ਬਾਰਾਂ ਲੀਟਰ ਦੁੱਧ ਭਰਦੀ ਸੰਧੂ ਸਾਹਿਬ, ਪਹਿਲੋਂ ਹੀ ਲਈ ਆਪਾਂ।
ਹਾਂ ਵਾਕਈ, ਹਾਂ ਠੀਕ ਹੈ। ਜਗ੍ਹਾ ਥੋੜੀ ਜਿਹੀ ਬਾਰਿਸ਼ ਬੂਰਸ਼ ਕਰਕੇ ਗਿੱਲਾ ਹੈ।
ਇਹ ਗਿੱਲਾ ਥਾਂ
ਕੋਈ ਨਹੀਂ ਲਾਇਓ ਬਾਈ, ਓਕੇ ਰਿਪੋਰਟ ਲਾਇਓ।
ਕਿਉਂਕਿ ਤੋਰਾ ਤਾਰਾ ਤੋਰੇ ਵੱਲੋਂ ਨਹੀਂ ਕੋਈ ਵੀ ਸ਼ੱਕ, ਕੱਦ ਬੁੱਤ ਵੀ ਚੰਗਾ ਵੱਡਾ ਸੱਜਣੋਂ ਹੋਊਗਾ, ਕੋਈ ਛੋਟਾ ਨਾ ਢਾਂਚਾ ਹੋਊਗਾ।
ਹਾਂਜੀ, ਪੂਰਾ ਵੱਡਾ।
ਸੂਆ ਭਾਵੇਂ ਚੌਥਾ ਲਾ ਲਿਓ, ਭਾਵੇਂ ਤੀਜਾ ਲਾ ਲਿਓ, ਇਹ ਨਹੀਂ ਕਿ ਅੰਦਾਜ਼ਾ, ਕਿਉਂਕਿ ਇਹ ਤੁਸੀਂ ਸਾਰੇ ਸੂਝਵਾਨ ਜੇ, ਕਿਉਂਕਿ ਮਾਲ ਲਿਆ ਲਿਆ ਬਾਈ ਨੇ, ਖਰੀਦਦਾਰੀ ਕੀਤੀ ਹੁੰਦੀ ਆ। ਤੇ ਹਾਂ, ਪੰਜ ਕਿਲੋ ਦੁੱਧ ਹੈ ਨਾ।
ਬਾਕੀ ਠੰਡੇ ਹੀ ਸੰਧੂ ਸਾਹਿਬ, ਪੰਜ ਕਿਲੋ ਪੱਕਾ ਦੁੱਧ।
ਗਾਂਹ ਕਰਦੀ ਮੜਿਆ ਹਵਾਨਾ ਬੁਨਾ ਵਿਖਾ ਦਈਏ। ਲੋ ਸੱਜਣੋ, ਹਵਾਨਾ ਬੁਨਾ ਬੜਾ ਸੋਹਣਾ। ਬਾਈ ਕੀਮਤ ਕਿੰਨੀ ਕੁ ਰਹਿ ਗਈ?
ਕੀਮਤ ਸੰਧੂ ਸਾਹਿਬ ਸੱਠ ਦੀ ਵੇਚ ਸਕਦੇ ਆ, ਤਿੰਨ ਘੱਟ ਦੇ ਦਈਏ ਸੱਠ ਤੋਂ।
ਅੱਛਾ, ਤਿੰਨ ਘੱਟ ਪਚਵੰਜਾ ਚ ਨਾ ਕਰੀਏ,
ਆਹ ਕੰਮ ਨਿਬੜੇ ਜਿਹੜਾ ਪਚਵੰਜਾ ਦੀ ਧੱਕਾ ਨਾ ਜਾਣ ਦੋ ਫਿਰ, ਕੋਈ ਵੀਰ ਭਰਾ ਮਜਬੂਰ ਨਾ ਕਰੇ, ਦੇ ਦਾਂਗੇ, ਛੋਟ ਕਰ ਦਾਂਗੇ।
ਜੈਸ ਤੇ ਨੋ ਹੀ। ਓਕੇ ਠੀਕ ਹੈ। ਆ ਬੈੜ ਕੋਲ ਕਿੰਨਾ ਦੁੱਧ ਹੈ ਜਿਹੜੇ ਦੂਜੇ ਨੰਬਰ ਤੇ?
ਇਹ ਦੂਜੇ ਸੂਏ ਸੰਧੂ ਸਾਹਿਬ, ਤੇ ਇਹਦੇ ਕੋਲ ਹੋਣੀ ਗਿਆਰਾਂ ਲੀਟਰ ਦੁੱਧ ਆ, ਬੱਚਿਓਂ ਬਗੈਰ ਜੇ, ਬੱਚਾ ਨਹੀਂ ਹੈਗਾ ਦੂਜੇ ਸੂਏ, ਪਰ ਵੱਛੀ ਵੇਖੋ ਲੱਖ ਸਵਾ ਲੱਖ ਦੀ ਵਿਕਣ ਵਾਲੀ ਆ ਸੱਜਣਾ।
ਹੂੰ ਗਿਆਰਾਂ। ਅੱਛਾ, ਬੱਚਾ ਨਹੀਂ ਹੈਗਾ
ਇਹ ਬਣੀ ਤੇ ਬਣੀ ਵੀ ਆ ਤੇ ਇਹਦੀ ਵੀਡੀਓ ਵੀ ਆਪਾਂ ਦੇ ਦਾਂਗੇ ਬਣੀ ਦੀ।
ਵਾਕਈ ਤੋਰ ਤੇ। ਹੂੰ ਗਾਂ ਬਣੀ ਆ।
ਹਾਂਜੀ, ਗਾਂ ਬਣੀ ਆਪਾਂ ਵੀਡੀਓ ਦਾਂਗੇ ਬਣੀ ਦੀ।
ਓਕੇ ਓਕੇ ਸੱਜਣੋ, ਥਾਨ ਨੇੜ ਤੋਂ ਤੁਹਾਨੂੰ ਚੈੱਕ ਕਰਵਾ ਰਹੇ ਆ।
ਹਾਂਜੀ ਹਾਂਜੀ
ਥਾਨ ਵੇਖੋ ਕਿੱਡਾ ਸੋਹਣਾ ਕਰਮਾਂ ਵਾਲੀ ਲੱਗਾ, ਕੱਲਾ ਕੱਲਾ ਥਾਨ, ਚੌਂ ਗੁੱਠਾਂ ਦੇ ਥਾਨ ਲੱਗਾ ਸੱਜਣੋ। ਚੂਣ ਚਵਾ ਵੀ ਬਿਲਕੁਲ ਪੋਲੀ ਹੋਊਗੀ ਰੂੰ ਵਰਗੀ ਹਨਾ।
ਹਾਂਜੀ ਹਾਂਜੀ
ਤੇ ਦੂਜਾ ਸੂਆ ਏ।
ਦੂਜਾ ਸੂਆ ਪਿਓਰ, ਵੱਛੀ ਵੇਖੋ ਤੁਸੀਂ ਪਲੀ।
ਹਾਂ, ਦੂਜਾ ਸੂਆ ਵੇਖੋ, ਬਿਲਕੁਲ ਨਿੱਕੀ ਜੀ ਫੇਸ ਕੁਆਲਿਟੀ ਹਨਾ, ਕੀ ਬਾਤ ਹੈ।
ਹਾਂ, ਲੰਮੀ ਵੇਲ ਬੂਲ ਵੇਖੋ,
ਹੂੰ ਓਕੇ ਰਿਪੋਰਟ।
ਪੂਰੀ ਪੂਰੀ ਵੱਛੀ ਸਿਰਾ ਜੀ, ਸੱਜਰ ਲੈਣ ਜਾਈਏ ਲੱਖੋਂ ਬਾਹਰ ਮਿਲੂ,
ਹਾਂ ਹਾਂ ਵੇਖੋ ਜੀ, ਕੀ ਬਾਤ ਹੈ।
ਨਿੱਗਰ ਬੜੀ।
ਨਿੱਗਰ ਨਿੱਗਰ ਨਿੱਗਰ, ਬਿਲਕੁਲ ਵਾਕਈ ਨਿੱਗਰ ਆ ਜਿੰਨੀ ਵੇਖੀ ਆ, ਰਾਜੀ ਬਾਜੀ ਪੂਰੀ।
ਹਾਂਜੀ ਹਾਂਜੀ, ਗਿਆਰਾਂ ਕਿਲੋ ਦੁੱਧ ਜੀ।
ਹਾਂ ਬਾਈ ਗੋਪੀ, ਫਿਰ ਰੇਟ ਕੀ ਰਹਿ ਗਿਆ ਇਹਦਾ?
ਰੇਟ ਤੇ ਸੰਧੂ ਸਾਹਿਬ ਬੱਚਿਓਂ ਬਗੈਰ ਆ
ਹਾਂ,
ਪੈਂਤੀ ਦੀ ਦੇ ਦਈਏ,
ਪੈਂਤੀ ਜੋ ਜੈਸਨੋ,
ਤਿੰਨ ਘਟਾ ਲਓ,
ਤੀਹ ਦੀ ਜੈਸਨੋਈ ਹਨਾ।
ਤੀਹ ਦੀ ਜਾਣ ਦੋ, ਜਾਣ ਦੀ ਹਾਂਜੀ। ਹਾਂਜੀ, ਤਿਆਰੀ ਤੇ ਪਹਿਲਣ ਪਲੂਣ ਅਜੇ ਅੱਠ ਸੱਤ ਦਿਨ ਲੈਂਦੀ, ਪਹਿਲਾ ਸੂਆ ਸੰਧੂ।
ਆ ਆ ਗਈ ਅੱਗੇ ਤਿਆਰੀ ਤੇ ਗੱਭਣ ਹਨਾ, ਪਹਿਲਾ ਸੂਆ ਪਲੂਣ ਹਨਾ।
ਹਾਂਜੀ, ਭਾਈ ਪੂਰੀ ਵੱਡੀ, ਸਿੰਗ ਜ਼ਰੂਰ ਹੈਗੇ ਵੇ ਆਖੀ ਆ ਪੂਰੀ ਵਧੀਆ, ਅਜੇ ਢਿੱਲਾਂ ਢੁੱਲਾਂ ਪਈਆਂ ਫੁੱਲ।
ਠੀਕ ਆ। ਹਾਂ ਹਾਂ, ਜਿਹੜੀ ਫੋੜ ਦੀ ਤੇ ਨਹੀਂ ਚੱਲਦੀ।
ਨਹੀਂ ਨਹੀਂ, ਫੋੜ ਨਹੀਂ ਚੱਲਦੀ ਸੰਧੂ।
ਓਕੇ ਓਕੇ ਦਿਨ ਅੱਠ ਲੈ ਜੂ।
ਹਾਂਜੀ ਹਾਂਜੀ, ਟਿੱਪ ਕੇ ਵੇਖਿਆ ਮੈਂ, ਦਿਨ ਅੱਠ ਲੈ ਜੂ, ਅੱਜ ਹੀ ਲਿਆਂਦੀ ਵੱਢ ਕੇ ਗਾਂ।
ਝੁੰਗੀ ਆ ਗਈ ਹੈ ਨਾ, ਝੁੰਗੀ।
ਹਾਂਜੀ, ਝੋਂਗੀ ਝੋਂਗੀ। ਹਾਂਜੀ ਹਾਂਜੀ
ਹਾਂ, ਕਰੋ ਸੰਗ ਦੇ ਵਿੱਚ ਤੋਰਾ ਤਾਰਾ ਸੱਜਣੋ ਚੰਗਾ ਏ, ਤਾਂ ਕਰਕੇ ਨਹੀਂ ਜ਼ਿਆਦਾ ਘੁਮਾ ਰਿਹਾ, ਜਗ੍ਹਾ ਭੀੜੀ ਹੈ ਨਾ।
ਹਾਂਜੀ, ਹੈਗੀ ਵੀ ਪਹਿਲਾਂ ਆ,
ਪਹਿਲਣ ਪਲੂਣ ਲੰਮੀ ਇਹਨੂੰ ਕਰਦੇ ਬਾਹਰ ਨੂੰ।
ਚੰਗਾ ਦੁੱਧ ਭਰੂਗੀ,
ਹੂੰ ਲੈ ਆ। ਤੇ ਤੋਰਾ ਫੇਰਾ ਚੰਗਾ ਏ, ਕੱਦ ਬੁੱਤ ਵੀ ਚੰਗਾ ਬੱਚੀ ਲੱਗਾ।
ਅਜੇ ਹਫਤਾ ਪੱਕਾ ਲੈ ਜੂਗੀ, ਅਜੇ ਨਹੀਂ ਗੱਲ ਕੋਈ ਇਹਦਾ ਹੈ।
ਹੂੰ ਲੈ ਜੂਗੀ ਲੈ ਜੂਗੀ।
ਲਓ ਜੀ ਸੱਜਣੋ, ਕਿਆ ਬਾਤ ਹੈ, ਵੈੜ ਸੋਹਣੀ ਆ ਬਾਈ।
ਹਾਂਜੀ।
ਰੇਟ ਕੀ ਰਹੇਗਾ?
ਰੇਟ ਸੰਧੂ ਸਾਹਿਬ ਜੇ ਸੂਈ ਹੁੰਦੀ ਸੱਠ ਦੀ ਵੇਚਦੀ, ਪਚਵੰਜਾ ਦੀ ਦੇ ਦਈਏ।
ਹਾਂ, ਹੋਰ
ਘਟਾ ਦਿਓ ਦੋ ਤਿੰਨ,
ਪੰਜਾਹ
ਪੰਜਾਹ ਦੀ ਧੱਕਾ ਨਾ ਹੋਊ, ਗੱਲ ਹੀ ਕੋਈ ਨਹੀਂ।
ਜਾਣ ਦੇ ਕੋਨੇ। ਹਾਂ,
ਪਰ ਅਜੇ ਵੱਛੀ ਹਫਤਾ ਲੈਂਦੀ ਜੇ, ਦੁੱਧ ਆਪਦੀ ਸਾਂਭ ਤੇ ਕੋਈ ਸਤਾਰਾਂ ਵੀ ਚੋ ਸਕਦਾ, ਪੰਦਰਾਂ ਤੋਂ ਨਹੀਂ।
ਲੈ ਜਾਣੇ ਢਿੱਲ ਢੁੱਲ। ਕਿੰਨਾ ਬਾਈ ਦੁੱਧ ਹੋਊਗਾ ਪੱਕਾ?
ਇਹਦੇ ਥੱਲੇ ਕਿਲੋ ਡੇਢ ਕਿਲੋ ਦੁੱਧ ਜੇ।
ਕਿਲੋ ਹੀ?
ਹਾਂਜੀ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਜੇ,
ਕੋਈ ਨਹੀਂ, ਖੋਲੋ। ਸਾਢੇ ਪੰਜ ਮਹੀਨਿਆਂ ਦੀ ਚੈੱਕ ਪਾਸ ਆ ਗਈ ਹੈ ਨਾ।
ਗੱਭਣ ਚੈੱਕ ਪਾਸ ਜੇ। ਹਾਂਜੀ, ਕੋਈ ਆਪਦੀ ਕਰਾ ਲੇ ਤੇ ਦੁੱਧ ਕੋਈ ਗਿਣ ਲੈ ਡੇਢ ਕਿਲੋ, ਜੇ ਕੋਈ ਚੋਈ ਜਾਊ ਦਈ ਜਾਊ, ਤੇ ਛੱਡਣੀ ਵੀ ਛੱਡ ਦਿਓ ਜੇ
ਹੂੰ ਸੱਜਣੋ, ਕਿਲੋ ਕੇ ਦੁੱਧ ਦਿੰਦੀ ਆ, ਥਾਣੀ ਚੈੱਕ ਪਾਸ ਆ।
ਰਾਤ ਨੂੰ।
ਗੱਲ ਠੀਕ ਹੈ ਵੀਰ ਦੀ, ਹਨਾ?
ਆਈ ਬੜੀ ਹੁਣ ਤੁਹਾਨੂੰ
ਹੂੰ ਤੇ ਥਣ ਚੰਗੇ ਆ।
ਪਹਿਲਾਂ ਦੂਜੇ ਲਈ ਬਣੀ ਜੇ,
ਪਹਿਲਾ ਸੂਆ ਸੂਈ ਆ, ਦੂਜੇ ਸੂਏ ਲਈ ਗੱਭ ਆ, ਸਾਢੇ ਪੰਜਾਂ ਮਹੀਨਿਆਂ ਦੀ ਬਾਈ
ਸਾਢੇ ਪੰਜਾਂ ਦੀ ਪੱਕੀ, ਪੰਜਾਂ ਦੀ ਨਹੀਂ ਕੀ ਐਵੇਂ ਗੱਲ।
ਬਾਕੀ। ਹੂੰ ਮਾੜੀ ਜੀ ਲਾ ਦੀ ਵਿੱਚੋਂ ਥਣ ਥੁਣ ਵੇਖ ਵਿਖਾ ਦਈਏ।
ਹਾਂਜੀ ਹਾਂਜੀ
ਹੂੰ ਲਾ ਦੇ ਮੇਰਾ ਭਰਾ। ਵਾਹ, ਆ ਜੇ ਚੀਜ਼ ਸੱਜਣੋ, ਐ ਨੂੰ ਕਰਦੇ।
ਹਾਂਜੀ
ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਗਈ ਹਨਾ।
ਹਾਂਜੀ, ਸਾਢੇ ਪੰਜਾਂ ਦੀ, ਪੰਜੀ ਦੀ ਦੇ ਦਈਏ ਜੀ।
ਰੇਟ
ਵਿਕਦੀ ਨਵੀਂ ਵੈੜ ਆ, ਜਿਹੜਾ ਲਊ ਲੈ ਜਾਊ।
ਜੈਸ ਨੋ ਕਰਦੇ ਅਠਾਰਾਂ ਦੀ ਜਾਣ ਦੇ,
ਬਾਈ ਦੀ ਨਹੀਂ, ਅਠਾਰਾਂ ਦੀ, ਬਾਈ ਦੀ ਨਹੀਂ, ਇੰਨੇ ਦੀ ਸੰਸਾਰ ਨੂੰ ਆਈ ਆ,
ਉੱਨੀ ਦੀ ਚੱਲ ਜਾਣ ਦੇ,
ਵੀਹ ਦੀ ਜਾਣ ਦੋ।
ਉੱਨੀ ਦੀ ਜਾਣ ਦੇ, ਕੁਛ ਨਹੀਂ ਹੁੰਦਾ।
ਨਹੀਂ ਸੰਧੂ ਸਾਹਿਬ, ਆਪ ਆਪ ਨੂੰ ਆਈ ਇੰਨੇ ਦੀ, ਵੀਹ ਦੀ ਜਾਣ ਦੀ ਆ, ਨਵੀਂ ਵੈੜ ਆ।
ਅੱਛਾ, ਤੇ ਉਹ ਜਿਹੜੀ ਆ ਗਈ ਝੁੰਗੀ, ਇਹਦੀ ਕੀ ਡਿਟੇਲ?
ਹਾਂਜੀ, ਸਾਢੇ ਛੇ ਕਿਲੋ ਦੁੱਧ ਜੇ।
ਸਾਢੇ ਛੇ ਕਿਲੋ
ਹਾਂਜੀ, ਬਣੀ ਬੁਣੀ ਨਹੀਂ, ਐਵੇਂ ਆਖੀਏ ਦੋ ਮਹੀਨਿਆਂ ਦੀ ਸੂਈ, ਐਵੇਂ ਝੂਠ ਮਾਰ ਗਈ।
ਬਣੀ ਨਹੀਂ ਨਾ।
ਬਣੀ ਬੁਣੀ ਨਹੀਂ, ਦੋ ਮਹੀਨਿਆਂ ਦੀ ਸੂਈ, ਠੰਡੀ ਬੜੀ।
ਅੱਛਾ,
ਅਜੇ ਬਣੂਗੀ ਸ਼ਾਮਾਂ ਤੱਕ, ਮੇਰਾ ਖਿਆਲ ਇੱਕ ਕੁ ਦਾ ਟਾਈਮ ਹੋਊ ਸ਼ਾਇਦ।
ਹਾਂ।
ਹਾਂਜੀ, ਠੰਡੀ ਬੜੀ ਜ਼ਿਆਦੀ ਜੇ ਜਰਸੀ।
ਹੂੰ ਸਿੰਗਾਂ ਵਾਲੀ ਸੱਜਣੋ, ਛੇ ਕਿਲੋ ਦੁੱਧ,
ਹਾਂਜੀ ਹਾਂਜੀ, ਇਹ ਆਖ ਦਿੰਦੇ ਆ ਹੌਲੇ ਮੁੱਲ ਦੀ, ਮੈਂ ਕਿਹਾ ਚੱਲ
ਜਿਹਨੇ ਚਾਹ ਪਾਣੀ ਬਣਾਉਣਾ ਉਹਨੂੰ ਚੰਗੀ।
ਟਾਈਮ ਸਾਰ ਨੂੰ ਛੇ ਮਹੀਨੇ ਚੋ ਕੇ ਫੇਰ ਉਹਨੇ ਦੀ ਵਿਕ ਜਾਣੀ ਹੈ, ਦਿੱਤੀ ਜਾਣਾ ਇੰਨਾ ਕੁ ਦੁੱਧ ਨੇ।
ਹਾਂ, ਬਾਕੀ ਗੱਲ।
ਹਾਂਜੀ ਹਾਂਜੀ,
ਲਓ ਜੀ, ਤੇ ਰੇਟ?
ਇੱਕੋ ਗੱਲ ਕਰੀਏ, ਦਸ ਹਜ਼ਾਰ ਦੀ ਦੇ ਦਈਏ, ਦੋ ਘੱਟ ਦੇ ਦੇ ਕੋਈ, ਅੱਠ ਦੀ।
ਹਾਂ, ਦਸ ਹਜ਼ਾਰ ਦੀ, ਅੱਠ ਦੀ, ਦੁੱਧ ਛੇ ਕਿਲੋ, ਅੱਠ
ਦੁੱਧ ਛੇ ਕਿਲੋ ਪੱਕਾ, ਇਹਨੇ ਨਾ ਆਉਂਦਾ ਕੋਈ ਨਹੀਂ, ਠੰਡੀ ਭਾਵੇਂ ਦਸ ਹਰੀ ਚੋਲੋ।
ਆ ਛੇ ਹਜ਼ਾਰ ਦੀ, ਅੱਠ ਹਜ਼ਾਰ ਦੀ, ਠੀਕ ਆ।
ਤੇ ਨਾ ਅੱਠ ਹਜ਼ਾਰ ਦੀ, ਅੱਠ ਹਜ਼ਾਰ ਦੀ। ਹਾਂਜੀ,
ਖਾ ਲਿਓ।
ਇਹ ਸੰਧੂ ਸਾਹਿਬ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਜੇ, ਪੱਕੀ ਆਹੋ, ਇਹ ਨਾ ਕੋਈ ਆਖੇ ਤਿੱਲੜ ਤਿੱਲੜ ਪੰਜ ਲੀਟਰ ਦੁੱਧ ਜੇ, ਹੈਗੀ ਨਵੀਂ ਆ।
ਸਾਢੇ ਤਿੰਨਾਂ ਦੀ ਤੇ ਹੈਗੀ ਤੇਲ ਆ।
ਇਹ ਆ ਗਾਂ ਵੱਡੀ ਲਈ ਤੇ ਨਾਲ ਲੱਦ ਲਈ, ਮੈਂ ਕਿਰਾਇਆ ਬਚਾਇਆ ਤੇਰਾ।
ਹੂੰ ਲੋ ਜੀ ਸੱਜਣੋ,
ਭਾ ਕੋਈ ਨਹੀਂ ਮੁਫਤ ਵਾਲਾ, ਜੇ ਦੋਵੇਂ ਲਊ ਤੇ ਹੋਰ ਮਾਣ ਕਰਦਾ ਇਕੱਠੀਆਂ ਹੀ।
ਸਾਢੇ ਕਿੰਨੇ ਕਿੰਨੇ ਚਿਰ ਦੀ ਦੱਸਿਆ?
ਸਾਢੇ ਤਿੰਨਾਂ ਦੀ।
ਸਾਢੇ ਤਿੰਨਾਂ ਦੀ, ਚੈੱਕ ਪਾਸ।
ਇਹ ਵੀ ਇੱਥੇ ਚੈੱਕ ਚੈੱਕ ਆਪਣੇ ਘਰੇ ਹੋਈ।
ਹੂੰ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਤੇ ਪੰਜ ਕਿਲੋ ਦੁੱਧ ਚਾਰ, ਤੇ ਭਾ
ਹਾਂ, ਪੰਜ ਕਿਲੋ ਦੋਵੇਂ ਵੇਲੇ, ਆ ਦੇ ਦਈਏ ਅੱਠ ਦੀ,
ਹੋਰ?
ਛੇ ਦੀ ਦੇ ਦਈਏ ਬਸ ਦੋਵੇਂ। ਛੇ ਦਸ ਸੋਲਾਂ, ਜੇ ਕੋਈ ਲਊ ਤੇ ਹਜ਼ਾਰ ਹੋਰ, ਦੋਵੇਂ ਲਊ ਤੇ ਪੰਦਰਾਂ ਹਜ਼ਾਰ ਦੀਆਂ ਦੇ ਦਾਂਗੇ।
ਹਾਂ ਠੀਕ ਹੈ ਸੱਜਣੋ, ਇਹ ਦੋ ਪਸ਼ੂ ਆਪਣੀ ਖਰੀਦਦਾਰੀ ਕਰਿਓ, ਪਸ਼ੂ ਚੰਗੇ ਆ ਬਾਈ ਗੋਪੀ ਦੇ ਕੋਲ ਪਿੰਡ ਭਾਈ ਲੱਧੂ ਪਹੁੰਚ ਕੇ ਮੇਲਾ ਲੁੱਟਣ ਵਾਲਾ ਲੁੱਟ ਲਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।